ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਹੈਗੀਆਂ ਨੇ ਘੋੜਿਆਂ ਦੀਆਂ ਦੌੜਾਂ ਸਲਾਰ। ਆਪਾਂ ਖੜੇ ਆ ਮੋਹਰਾਣੇ ਨਹਿਰ ਤੇ, ਤੇ ਇੱਥੇ ਆਉਣਾ ਜੱਸੀ ਖੰਗੂੜਾ ਐਮ ਐਲ ਏ ਨੇ, ਤੇ ਮਿਲਾਉਣੇ ਆ ਤੁਹਾਨੂੰ ਉਹਨਾਂ ਨਾਲ ਵੀ। ਤੇ ਆਪਾਂ ਖੜੇ ਆ ਨਹਿਰ ਤੇ, ਇੱਥੇ ਹੈਗੀ ਗੱਡੀ ਵੀ ਖੜੀ ਹੈ ਇੱਕ ਹੋਰ, ਤੇ ਉਹਨਾਂ ਦੀ ਵੇਟ ਕਰਦੇ ਨੇ ਬਾਹਰ ਉੱਥੇ ਖੜ ਕੇ ਦੇਖ ਲਓ ਬਾਕੀ। ਤੇ ਉੱਥੇ ਤੁਹਾਨੂੰ ਰੇਸਾਂ ਰੂਸਾਂ ਦਿਖਾਵਾਂਗੇ ਅੱਜ। ਤੇ ਦੇਖਿਓ ਬਸ ਘੋੜੇ ਤੁਸੀਂ, ਟੌਪ ਦੇ ਘੋੜੇ ਆਏ ਹੋਏ ਨੇ, ਹਰ ਇੱਕ ਸਾਲ ਹੁੰਦਾ ਹੁੰਦਾ ਉੱਥੇ। ਬਾਕੀ ਦਿਖਾਉਣੇ ਅੱਜ ਤੁਹਾਨੂੰ ਘੋੜਿਆਂ ਦੀਆਂ ਦੌੜਾਂ। ਤੇ ਬਾਕੀ ਬਾਹਰੇ ਵੇਟ ਕਰਦੇ ਨੇ, ਤੇ ਇੱਕ ਗੱਡੀ ਉਹ ਖੜੀ ਆ ਤੇ ਆਪਣੀ ਇੱਧਰ ਖੜੀ ਆ ਮਰੂਤੀ ਤਾਏ ਵਾਲੀ। ਤੇ ਚੱਲਦੇ ਆ ਫਿਰ ਉੱਥੇ, ਤੁਹਾਨੂੰ ਦਿਖਾਉਣੇ ਆ ਘੋੜਿਆਂ ਦੀਆਂ ਦੌੜਾਂ ਤੇ ਹੂਟਰ ਵੱਜਦੇ ਵੀ ਸੁਣਾਵਾਂਗੇ ਤੁਹਾਨੂੰ, ਦਿਖਾਉਣੇ ਆ ਤੁਹਾਨੂੰ ਐਮ ਐਲ ਏ ਨਾਲ ਮਿਲਾਉਣੇ ਆ ਜੱਸੇ ਖੰਗੂੜਾ। ਬਾਕੀ ਇੱਥੇ ਖੜ੍ਹੇ ਆ ਮੋਹਰਾਣੇ ਨਹਿਰ ਤੇ, ਇੱਥੇ ਆਉਣਗੇ ਉਹ। ਸਾਨੂੰ ਹੋ ਗਈ ਪੰਜ ਮਿੰਟ ਖੜਿਆਂ ਨੂੰ, ਤੇ ਉਹ ਗੱਡੀ ਵੀ ਖੜੀ ਆ। ਉਹਨਾਂ ਨੇ ਆਉਣਾ ਲੋਕ ਦਫ਼ਤਰ ਕੁੱਪ ਕਲਾਂ ਤੋਂ, ਤੇ ਕਿਸੇ ਦਿਨ ਤੁਹਾਨੂੰ ਲੋਕ ਦਫ਼ਤਰ ਵੀ ਦੇਖਣ ਨੂੰ ਮਿਲੂਗਾ ਕਿਸੇ ਬਲੌਗ 'ਚ, ਉੱਥੇ ਵੀ ਆਪਾਂ ਚੱਲਾਂਗੇ। ਵੈਸੇ ਮੈਂ ਗਿਆ ਹੋਇਆ ਦੋ ਤਿੰਨ ਵਾਰ, ਤੇ ਆਪਾਂ ਉੱਥੇ ਵੀ ਚੱਲ ਕੇ ਤੁਹਾਨੂੰ ਦਿਖਾਵਾਂਗੇ। ਬਾਕੀ ਇੱਧਰ ਬਾਹਰ ਖੜੇ ਨੇ, ਤੇ ਚੱਲਾਂਗੇ ਫਿਰ ਆਪਾਂ ਨਾਲ, ਆਪਾਂ ਉੱਥੇ ਦਿਖਾਉਣੇ ਆ ਤੁਹਾਨੂੰ ਅੱਜ ਦੌੜਾਂ। ਤੇ ਜੇ ਮਿੱਤਰੋ ਆਪਾਂ ਨੂੰ ਕੋਈ ਘੋੜਾ ਵਧੀਆ ਲੱਗਿਆ ਤਾਂ ਆਪਾਂ ਨੇ ਖਰੀਦ ਵੀ ਲੈਣਾ। ਆਪਾਂ ਪੈਸੇ ਚੱਕ ਲਏ, ਆਪਾਂ ਘੋੜਾ ਲੈ ਕੇ ਚੱਲਾਂਗੇ ਜੇ ਕੋਈ ਵਧੀਆ ਹੋਇਆ ਪੂਰਾ। ਤੇ ਆਹ ਦੇਖੋ ਜਾਂਦਾ ਇੱਕ ਘੋੜਾ ਹੋਰ ਗੱਡੀ 'ਚ, ਰੇਸਾਂ ਨੇ ਦੀਆਂ। Stud farm U S A ਅੱਤਵਾਦੀ। ਲੋ ਜੀ, ਇੱਕ ਘੋੜਾ ਇੱਕ ਹੋਰ ਜਾਂਦਾ, ਦੇਖੋ ਘੋੜੇ ਬਹੁਤ ਲੰਘਦੇ ਨੇ ਉੱਥੇ, ਬਹੁਤ ਇਕੱਠ ਆਈ, ਤੁਹਾਨੂੰ ਦਿਖਾਉਣੇ ਆ ਅਸੀਂ ਪਹਿਲਾਂ ਆ ਗਏ। ਤੇ ਚਲੋ ਚੱਲਦੇ ਆ ਹੁਣ। ਇਹ ਵੀ ਆ ਚਾਰ ਗਰਾਊਂਡ ਵੀ ਉਹਨਾਂ ਪਤਾ ਕਿਵੇਂ ਬਣਾਇਆ।
ਛੋੜਾ ਵੀਰ ਸੀਰਾ ਪੰਬੋਰਾ। ਇਸ ਖੇਡ ਮੇਲੇ ਦੇ ਆਰਗੇਨਾਈਜ਼ਰ ਸਰਪੰਚ ਇੰਦਰਜੀਤ, ਲੰਬੜਦਾਰ ਸਰਦਾਰ ਹਰਬਚਨ ਸਿੰਘ ਜੀ।
ਘੋੜਾ ਮਨੂ ਸੇਖੋਂ ਜੀ ਦਾ ਤੁਰਨ ਲੱਗਿਆ ਵੀਰੋ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ। ਸੋ ਜਿੱਥੇ ਸਤਿਕਾਰ ਆ ਬਾਈ ਜੀ, ਟਰੈਕ ਤੋਂ ਥੋੜਾ ਜਿਹਾ ਪਿੱਛੇ ਰਹੋ, ਮੋਹਾਲੀ ਤੋਂ ਆਏ ਆ। ਚੱਲ ਬਾਈ, ਇਹ ਬਾਈ ਜੀ ਪੰਜਾਬ ਦਾ ਚੈਂਪੀਅਨ ਘੋੜਾ, ਬਾਦਸ਼ਾਹ। ਸੋ ਦੇਖਦੇ ਆ ਅੱਜ ਬਾਦਸ਼ਾਹ ਮਨ ਮੋਹਾਲੀ ਤੋਂ ਪਹੁੰਚਿਆ ਵੀਰੋ, ਫਿਲਮੀ ਕਲਾਕਾਰ ਵਰਗੇ ਆਪਣੇ ਘੋੜੇ ਦੇ ਨਾਲ ਕਲਾਕਾਰੀ ਕਰ ਰਹੇ ਆ। ਤੇ ਪਹਿਲਾ ਘੋੜਾ ਟਰੈਕ ਤੇ ਅੱਜ ਸਲਾਰ ਦੇ ਵਿੱਚ, ਜਿੱਥੇ ਤੇਰਾਂ ਮਈ ਦੋ ਹਜ਼ਾਰ ਪੱਚੀ ਅਪ ਇੱਕ ਵੀ ਵਧੀਆ ਗਾਈਆਂ ਗਾਵਾਂ ਦਾ ਦੁੱਧ ਦਾ ਕਾਰੋਬਾਰ। ਸੋ ਇਹ
ਉਹਨਾਂ ਦਾ ਸਨਮਾਨ ਪਤਵੰਤਿਆਂ ਵੱਲੋਂ ਸਰਦਾਰ ਇੰਦਰਜੀਤ ਸਿੰਘ ਜੀ ਸਰਪੰਚ ਸਲਾਰ ਉਹਨਾਂ ਦੀ ਟੀਮ ਵੱਲੋਂ ਕੀਤਾ ਜਾ ਰਿਹਾ। ਧੰਨਵਾਦ ਆ ਜੀ ਸਰਦਾਰ ਕੁਲਵੰਤ ਸਿੰਘ ਜੀ ਗੱਜਣ ਮਾਜਰਾ।
ਇੱਕ ਮਿੰਟ ਇੱਕੀ ਸੈਕਿੰਡ ਉਣਹੱਤਰ ਪੁਆਇੰਟ ਉਣਾਸਠ ਇਹ। ਸੋ ਮੁਕਾਬਲਾ ਨਿਹਾਲ ਕਪੂਰ ਪਿੰਡ ਜਲੰਧਰ ਲੋਚੀ ਉਹ ਵੀ ਪਹੁੰਚਿਆ ਹੋਇਆ ਤੇ ਛੱਬੀ ਇਟਲੀ। ਸੋ ਜੱਸੀ ਅਪ ਇੱਕ ਮਿੰਟ ਤੀਹ ਸੈਕਿੰਡ। ਚੱਲ ਬਈ, ਇਹ ਦੀਪਕ ਗੁਰਦਾਸਪੁਰ ਵਾਲੇ। ਚੱਲ ਬਈ, ਇਹ ਦੀਪਕ ਦਾ ਮੁੰਡਾ ਪਹਿਲੇ ਦਿਨ ਤੋਂ ਹੀ ਤੇਜ਼ ਆ, ਬਦਾਮ ਗਿਰੀਆਂ ਖਾਧੀਆਂ ਹੋਈਆਂ। ਗੁਰਦਾਸਪੁਰ ਤੋਂ ਵੀਰੋ ਸੱਚੀ ਗੱਲ ਆਉਣਾ ਹੀ ਔਖਾ ਹੋ ਜਾਂਦਾ, ਨੌ ਸੁਣ ਕੇ ਬੰਦਾ ਸਵੇਰੇ ਚਾਰ ਵਜੇ ਪਹੁੰਚਣਾ ਇਹਨਾਂ ਨੇ। ਪਰ ਇਹ ਆਸ਼ਿਕ ਪਿਆ ਨਾ ਕਿ ਵਾਰੇ ਜਿੰਨਾ ਭਰਤ ਪਾਇਆ ਫੇਰ ਘੋੜਾ ਥੱਲੇ ਉਤਰਿਆ। ਸੋ ਸੱਚੀ ਗੱਲ ਆ, ਬੱਤੀਆਂ ਹਾਰ ਦੀਆਂ ਜਗਦੀਆਂ ਨੇ ਤੇ ਦੇਖਦੇ ਆ ਕਹਾਣੀ ਕਿੱਥੇ ਜੁੜਦੀ ਆ। ਸੋ ਸਮਾਂ ਨੋਟ ਮੈਂ ਕਰ ਲੈਣਾ ਵਾ, ਪਰ ਤੁਹਾਨੂੰ ਦੱਸਣਾ ਨਹੀਂ ਹੈਗਾ, ਇੱਧਰ ਮੁੰਡਿਆਂ ਨੂੰ ਦੱਸ ਦੇਣਾ ਵਾ। ਅਪ ਚੱਲ ਬਈ, ਇਹ ਬਾਈ ਜੀ ਬੱਤੀਆਂ ਕਾਹਤੋਂ ਚਲਾਤੀਆਂ ਸੀ? ਇਹ ਬਾਈ ਜੀ ਰਾਂਝਾ ਚੱਲਿਆ, ਰਾਂਝਾ ਜੱਸੀ ਢਨੇਰ ਹੈਪੀ ਝੱਜ ਦਬੁਰਜੀ ਤੇਜ਼ ਰੁੜਕੀ। ਹੁਣ ਇਹ ਬਾਈ ਜੀ ਹਿੰਦੁਸਤਾਨ ਦਾ ਦੇਖਦੇ ਆ ਕੀ ਰੰਗ ਦਿਖਾਉਂਦਾ ਰਾਂਝਾ, ਰਾਂਝਾ, ਰਾਂਝਾ। ਅਪ ਇੱਕ ਮਿੰਟ ਚੱਲ ਬਈ। ਸੋ ਪਹਿਲਾ ਬਾਈ ਜੀ ਹਰਿਆਣਾ ਦੀਪਕਾ ਆ ਤਾਂ ਬਾਈ ਭੋਲਾ ਮਿੱਠੇਵਾਲ। ਅਪ ਚੱਲ ਬਈ, ਘੋੜੀ ਆ, ਘੋੜੀ ਆ। ਦੇਖਦੇ ਆ ਬਾਈ ਜੀ, ਨਵੀਂ ਘੋੜੀ ਲਿਆਂਦੀ ਆ ਬਾਈ ਕੁਲਦੀਪ ਨੇ, ਝਨੇਰ ਲੰਬੜਦਾਰ ਸਾਹਿਬ। ਆ ਦੋ ਹਜ਼ਾਰ ਪੱਚੀ ਲਾਸਟ ਜੇਠ ਦੇ ਮਹੀਨੇ ਦੀਆਂ ਅਪ ਇੱਕ ਮਿੰਟ ਤੇਤੀ ਸੈਕਿੰਡ ਅਠਾਸੀ। ਚੱਲ ਬਈ, ਇਹ ਬਾਈ ਜੀ ਪੁਰਾਣਾ ਘੋੜਾ ਲੋਚੀ ਨੌਲੀ ਜੱਸੀ ਦੁੱਕਾ, ਤੇ ਅੱਜ ਨਿਹਾਲ ਨੇ ਸਵਾਰੀ ਸਮਾਂ ਤੇ ਦੇਖਦੇ ਆ। ਬੜੀ ਫਸਵੀਂ ਟੱਕਰ ਆ ਭਾਈ ਰੋਟਾਵੇਟਰ ਦੀ ਅੱਜ, ਬੜੀ ਫਸਵੀਂ ਟੱਕਰ, ਬੜੀ ਫਸਵੀਂ ਟੱਕਰ, ਬੜੀ ਫਸਵੀਂ। ਅਪ ਕੀ ਹੋ ਗਿਆ ਨਾ? ਇਹ ਸਣੀ ਦੋਰਾਹੇ ਦੀ ਘੋੜੀ ਆ ਬਾਈ ਜੀ। ਚੱਲ ਬਈ ਦੇਖਦੇ ਆ ਬਾਈ ਜੀ ਫਿਰ ਕੀ ਰੰਗ ਦਿਖਾਉਂਦੀ ਆ। ਪ੍ਰਦੀਪ ਨੇ ਸਵਾਰੀਆਂ ਲਾਈਆਂ, ਤਿਆਰ ਕਰਦੇ ਆ। ਪੰਜਾਬ ਨਹੀਂ ਹਿੰਦੁਸਤਾਨ ਚ ਦੋਰਾਹੇ ਵਾਲਿਆਂ ਦੀ ਮਸ਼ੀਨ ਬੋਰਡ ਹੋਗੀ ਤੇ ਉੱਥੇ ਹੀ ਸਣੀ ਹੋਣਾ ਦੀ ਘੋੜੀ ਆ ਦੋਰਾਹਾ। ਅਪ ਇੱਕ ਮਿੰਟ ਵਾਲਾ ਜੱਟਾ ਸੰਭਾਲ ਪਗੜੀ ਸੰਭਲ। ਸੋ ਵੱਡੇ ਧੰਨਵਾਦ ਆ। ਇਹ ਘੋੜਾ ਬਾਈ ਜੀ ਬਿੱਲਾ, ਪਿਛਲੇ ਸਾਲ ਇਹ ਵੀ ਇੱਕ ਨੰਬਰ ਤੇ ਹੀ ਰਿਹਾ ਵਾ। ਗੋਪੀ ਦੁਰਗਾਪੁਰ ਜਿਹੜਾ ਮੂਹਰੇ ਮੁੰਡਾ ਵਾ, ਇਹਦਾ ਘੋੜਾ ਵਾ, ਜੈਜੀ ਬੀ ਦਾ ਪਿੰਡ ਆ। ਵੀਹ ਕੁ ਦਿਨ ਪਹਿਲਾਂ ਅਸੀਂ ਉੱਥੇ ਖੇਡ ਮੇਲਾ ਬੜਾ ਤਕੜਾ ਕਰਾ ਕੇ ਆਏ ਆ ਦੁਰਗਾਪੁਰ। ਸੋ ਜੱਸੀ ਝਨੇਰ ਵਾਲਾ ਉੱਤੇ ਪੰਜਾਬ ਦਾ, ਚੱਲ ਬਈ ਹਿੰਦੁਸਤਾਨ ਦਾ ਜੱਸੀ ਵੀ ਸਵਾਰ ਆ। ਟੱਕਰ ਮਿਰਜੇ ਦੇ ਨਾਲ ਮਿਰਜਾ ਅਪ ਜੱਸੀ ਲੈ ਆ ਸਤੀ। ਚੱਲ ਬਈ ਇਹ ਸੱਤੇ ਵੀਰ ਹੋਣੀ ਆ, ਕੁਤਬਾ ਬਾਹਮਣੀਆਂ ਉਵੇਂ ਵੱਜਦੀਆਂ ਆਉਂਦੀਆਂ ਨੇ। ਅਪ ਦਾ ਪੰਜਾਬ ਦੇ ਵਿੱਚ ਇੱਕੋ ਇੱਕ ਮੋਟਰਸਾਈਕਲ ਹੋਇਆ ਇਸ ਚਾਲ ਦੇ ਵਿੱਚ, ਉੱਥੋਂ ਫਿਰ ਇਹ ਸ੍ਰੀ ਪਵਿੱਤਰ ਧਰਤੀ ਚਾਲੀ ਮੁਕਤਿਆਂ ਦੀ। ਚੱਲ ਬਈ ਮੁਕਤਸਰ ਸਾਹਿਬ ਦਾ ਚੈਂਪੀਅਨ ਚੱਲਿਆ ਇੰਦਰਜੀਤ ਸਿੰਘ ਜੀ ਸਰਪੰਚ ਸਲਾਰ ਦਾ ਪੁੱਤ ਦੇ ਨਾਲ ਆ ਯੂਪੇ ਦੀ। ਤੇ ਦੇਖਦੇ ਆ ਫਿਰ ਗੱਲ ਕਿੱਥੇ ਜੁੜਦੀ ਆ, ਜਿੱਥੇ ਗੱਲ ਵੀਰੋ ਚੱਲਿਆ। ਅਬਦਾਲੀ ਪੁੱਛਦਾ ਵੀ ਕੌਣ ਆ ਇਹ, ਕਹਿੰਦੇ ਜਦੋਂ ਸ਼ੇਰ ਸਿੰਘ ਨਾਲ ਗੱਲ ਕੀਤੀ ਵੀ ਤੁਹਾਡਾ ਮੁਕਾਬਲਾ ਸ਼ੇਰ ਦੇ ਨਾਲ ਕਰਾਵਾਂ, ਕਹਿੰਦੇ ਮੇਰਾ ਨਾਂ ਪਤਾ ਕੀ ਆ, ਦੋ ਸ਼ੇਰਾਂ ਵਾਲਾ ਵਾ, ਇੱਕ ਸ਼ੇਰ ਨਹੀਂ ਦੋ ਸ਼ੇਰਾਂ ਨਾਲ ਮੁਕਾਬਲਾ ਕਰਾ। ਤੇ ਅੱਜ ਅਜੂਬੇ ਦਾ ਮੁਕਾਬਲਾ ਦੇਖਦੇ ਆ। ਅਪ ਇੱਕ ਮਿੰਟ ਠਹਿਰ ਠਹਿਰ, ਹੁਣ ਘੋੜਾ ਰਹਿਣ ਦੇ ਤਾਰ ਕੇ ਨਾ। ਸੋ ਉਹ ਬਾਈ ਜੀ ਬਿੱਲਾ ਪਹਿਲਵਾਨ ਘੋੜਾ ਇੱਧਰ ਨਾ ਲਿਆਓ। ਅਪ ਇੱਕ ਮਿੰਟ ਚੌਂਤੀ ਸੈਕਿੰਡ ਪੱਚੀ ਪੁਆਇੰਟ, ਇੱਕ ਚੌਂਤੀ ਪੱਚੀ। ਦਵਿੰਦਰ ਕੌਣ ਤੋਰੂਗਾ? ਇਹ ਕਦਮ ਦਵਿੰਦਰ ਝਨੇਰ ਵਾਲਾ ਬਾਈ ਜੀ, ਰੀਟੂ ਵੇਰ ਝਨੇਰ, ਦਵਿੰਦਰ ਝਨੇਰ ਜਿਨ੍ਹਾਂ ਕੋਲੇ ਐਡਮ ਸੀ।
ਜਦੋਂ ਮੋੜਦੇ ਆ ਗੱਡੀ, ਜਦੋਂ ਸਟਾਰਟ ਕਰਦੇ ਆ, ਉਹ ਕਹਿੰਦੇ ਪਤਾ ਨਹੀਂ ਲੱਗਦਾ, ਤੂੰ ਦੱਸ ਦਿਆ ਕਰੋ ਤੁਰ ਪਿਆ ਘੋੜਾ।
ਮੇਰਾ ਤਾਂ ਧਿਆਨ ਹੀ ਹੈ, ਜਦੋਂ ਮਰਜ਼ੀ ਤੋਰ ਦੋ।
ਨਹੀਂ ਨਹੀਂ, ਉਧਰ ਮਨੂ ਬਾਈ ਕਹਿੰਦਾ।
ਉਹਨਾਂ ਨੂੰ ਹੁਣ ਸੀਸੇ ਚੜਿਆ ਤੇ ਕੀ ਪਤਾ ਲੱਗਣਾ ਵਾ, ਉਹ ਤਾਂ ਐਵੇਂ ਗੱਲਾਂ ਨੇ ਵੀ ਪਤਾ ਨਹੀਂ ਲੱਗਦਾ, ਚਾਹੇ ਪਤਾ ਲੱਗ ਵੀ ਜਾਵੇ। ਚਲੋ ਬਈ, ਇਹ ਬਾਈ ਜੀ ਦਵਿੰਦਰ ਝਨੇਰ ਆ, ਅੱਜ ਅੱਧਾ ਝਨੇਰ ਬੈਠਾ ਇੱਥੇ ਬੈਠਾ। ਸੋ ਦਵਿੰਦਰ ਦੇਖ ਲਓ ਬਾਈ ਜੀ, ਫਿਰ ਨਾ ਬੰਦਾ ਹਿਲਦਾ ਨਾ ਘੋੜਾ ਹਿਲਦਾ। ਅੱਪ ਇੱਕ ਚੁਤਾਲੀ ਪਝੱਤਰ, ਨਾ ਘੋੜੇ ਦੇ ਕਦਮ ਹਿਲਦੇ ਆ। ਸੋ ਇਹ ਆ ਮੁਕਾਬਲਾ। ਬੱਲੇ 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 ਬਾਈ ਜੀ, ਫਿਰ ਐਨਕ ਤਾਂ ਲੱਗੂਗੀ। ਅੱਜ ਆਪਣੇ ਪਿੰਡ ਦਾ ਖੇਡ ਮੇਲਾ ਬਬਲੇ ਹੋਣਾ ਦੇ। ਕਰਨ ਨੂਰਪੁਰ ਚੱਠਾ ਇੰਗਲੈਂਡ ਚ ਚਲੇ ਗਿਆ। ਭਲਵਾਨ ਜੀ ਸਿਮਰਤ ਅਬਲੂ ਕੋਟਲੋ, ਘੋੜਾ ਰਾਕਟ ਬਾਈ ਜੀ, ਇਹ ਵੀ ਰਾਕਟ ਆ ਜਿੰਦੀ ਚੱਠਾ। ਚੱਲ ਬਈ, ਲਓ ਬਾਈ ਜੀ ਰੌਕਟ ਦੇਖਦੇ ਆ ਫਿਰ ਕੀ ਨੱਕ ਦਿਖਾਉਂਦਾ ਵਾ ਜਿੰਦੀ ਚੱਠਾ। ਸਰਦਾਰ ਬਚਨ ਸਿੰਘ ਸਲਾਰ ਪਿੰਡ ਵਾਲੇ ਆ ਜਿਹੜੇ ਪਹਿਲੇ। ਇੱਕ ਮਿੰਟ ਰੋਕ ਲਿਓ, ਇੱਕ ਮਿੰਟ, ਘੋੜੇ ਨੂੰ ਆ ਲੈਣ ਦੋ, ਘੋੜੇ ਨੂੰ ਜੱਸੀ ਰੋਕ ਰੋਕ ਰੋਕ, ਘੋੜੇ ਨੂੰ ਤਾਂ ਉਧਰੋਂ ਆ ਲੈਣ ਦੋ। ਰੌਕਟ ਤਾਂ ਹਜੇ ਸਾਈਡ ਤੇ ਘੁੰਮਦਾ ਵਾ। ਕੀ ਗੱਲ ਏ, ਰੌਕਟ ਹਿੰਦੁਸਤਾਨ ਦਾ ਸੀ, ਪਾਕਿਸਤਾਨ ਵਾਲਾ ਭੁਲੇਖਾ ਕਿਵੇਂ ਪੈ ਗਿਆ, ਸਾਈਡ ਤੇ ਚਲੇ ਗਿਆ। ਚਲੋ ਬਈ, ਲਓ ਬਾਈ ਜੀ ਕਾਲਾ ਅਮਰਗੜ੍ਹ, ਇਹ ਕਾਲੇ ਦੀ ਘੋੜੀ ਆ ਬਾਈ ਜੀ, ਮਸ਼ਹੂਰ ਬੰਦਾ ਕਾਲਾ ਅਮਰਗੜ੍ਹੀ ਆ ਬਾਈ। ਸੋਹਣੇ ਮਾਰਦੀ ਆ, ਆਉਣ ਵਾਲੇ ਸਮੇਂ ਦੇ ਵਿੱਚ ਸੋਹਣੀ ਤਿਆਰ ਹੋ ਜੂਗੀ। ਸੋ ਸਮਾਂ ਵੀ ਭਾਈ ਸੋਹਣਾ ਹੀ ਆ। ਅੱਪ ਇੱਕ ਮਿੰਟ ਵੀਹ ਦੁਬਾਰਾ। ਇਸੇ ਤਰ੍ਹਾਂ ਰਜੀਤ ਸਿੰਘ ਜੀ ਨਾਰੰਗਵਾਲ, ਗੋਪੀ ਦੁਰਗਾਪੁਰ, ਇਹ ਡੱਬੇ ਦੇ ਜੱਜ ਨੇ। ਅੱਪ ਦੋ ਮਿੰਟ ਜ਼ੀਰੋ ਸੈਕਿੰਡ ਪਝੱਤਰ ਪੁਆਇੰਟ ਆ ਬਾਈ ਜੀ, ਦੋ ਮਿੰਟ ਜ਼ੀਰੋ ਸੈਕਿੰਡ ਪਝੱਤਰ ਪੁਆਇੰਟ। ਲਿਆਓ ਬਾਈ ਜੀ ਮੇਰੇ ਸੁਖਜੀਵਨ ਸਿੰਘ ਜੀ ਗਰੇਵਾਲ ਨਾਰੰਗਵਾਲ ਜੱਜ ਨੇ ਬਾਈ ਜੀ ਡੱਬੇ ਦੇ ਰਾਜਾ। ਚੰਨੀਆਂ ਮੁਬਾਰਾ ਗੋਪੀ ਦੁਰਗਾਪੁਰ, ਘੋੜਾ ਅਰਜਨ ਅਨਮੋਲ ਗਿੱਲ। ਚੱਲ ਵੀ ਗੱਦਾ ਕਰਨ ਗੱਜਣ ਵਾਲੇ ਦਾ ਸਾਹਮਣੇ ਵੱਡਾ ਸਤਿਕਾਰ ਭੇਜਿਆ। ਇਹ ਗੱਦਾ ਡੋਬ ਪਿੰਡ ਆ, ਜ਼ਿਲ੍ਹਾ ਮੁਕਤਸਰ ਸਾਹਿਬ।
ਅਪ ਇੱਕ ਮਿੰਟ ਚੌਂਤੀ ਸੈਕਿੰਡ ਪੰਜਾਹ ਪੁਆਇੰਟ, ਇੱਕ ਚੌਂਤੀ ਪੰਜਾਹ। ਲਓ ਭਾਈ, ਯਾਨੀ ਜੇਠ ਦਾ ਇੱਕ ਦਿਨ ਰਹਿੰਦਾ ਤੇ ਅੱਜ ਜਿਹੜਾ ਤਪਿਆ ਹੋਇਆ ਸ਼ਹਿਰ ਸੀ ਬਠਿੰਡਾ, ਮਾਨਸਾ, ਸੰਤਾਲੀ ਡਿਗਰੀ ਟੈਂਪਰੇਚਰ ਸੀ, ਉੱਥੇ ਕਹਿੰਦੇ ਹੁਣ ਮੀਂਹ ਪੈ ਗਿਆ ਤੇ ਹਵਾ ਦੇ ਬੁੱਲੇ ਠੰਡੇ ਇੱਥੇ ਵੀ ਆ ਗਏ ਸਲਾਰ ਦੇ ਵਿੱਚ। ਚਲੋ ਜੀ ਸਰਦਾਰ ਕੁਲਦੀਪ ਸਿੰਘ ਝਨੇਰ। ਆਹਾ ਆਹਾ, ਇਹ ਆਸਤਰ ਸ਼ਾਸਤਰ। ਚੱਲ ਭਾਈ, ਚੱਲ ਭਾਈ। ਇਹ ਬਾਈ ਜੀ ਹਰਿਆਣੇ ਤੋਂ ਆ ਨਰੇਸ਼ ਇਸ।
ਰਹਿੰਦਾ ਕੋਈ ਘੋੜਾ ਜਾਂ ਘੋੜੀ ਬਾਈ ਜੀ, ਤੋਰਨ ਤੋਂ ਜਲਦੀ ਤੋਂ ਜਲਦੀ ਲੈ ਆਓ, ਫਿਰ ਆਪਾਂ ਨਾਮਾਂ ਦੀ ਵੰਡ ਕਰਾਂਗੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸਤਵੀਰ ਸਿੰਘ ਜੀ ਸ਼ੀਰਾ ਬਣਭੌਰਾ, ਜੋ ਸ਼੍ਰੋਮਣੀ ਅਕਾਲੀ ਦਲ ਹਲਕਾ ਅਮਰਗੜ੍ਹ ਤੋਂ ਇੰਚਾਰਜ ਨੇ, ਉਹ ਪਹੁੰਚੇ ਨੇ। ਧੰਨਵਾਦ ਕਰਦੇ ਹਾਂ ਸਰਦਾਰ ਇੰਦਰਜੀਤ ਸਿੰਘ ਜੀ ਸਰਪੰਚ ਸਲਾਰ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਘੋੜਿਆਂ ਦਾ ਤੀਜਾ ਅਰੇਬੀਆ ਚਾਲ ਦਾ ਬਹੁਤ ਵੱਡਾ ਮੇਲਾ ਹੋ ਰਿਹਾ, ਜੋ ਆਪਣੀ ਸਮਾਪਤੀ ਵੱਲ ਵੱਧ ਰਿਹਾ। ਜਿਹੜਾ ਵੀ ਕੋਈ ਹੋਰ ਘੋੜਾ ਜਾਂ ਘੋੜੀ ਰਹਿੰਦਾ, ਜਲਦੀ ਤੋਂ ਜਲਦੀ ਤੋਰੋ ਜੀ। ਧੰਨਵਾਦ ਆ ਜੀ ਵਿੱਕੀ ਜੀ।
ਸੋ ਬਹੁਤ ਧੰਨਵਾਦ, ਗੁਰੂ ਮਹਾਰਾਜ ਦੀ ਕਿਰਪਾ ਵੀਰੋ। ਵਿਰਲੇ ਬੰਦੇ ਹੀ ਆ ਬਾਈ ਜੀ ਮੇਲੇ ਕਰਾਉਂਦੇ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ ਘੋੜਿਆਂ। ਚੱਲ ਬਈ। ਤੇ ਇਹ ਬਾਈ ਜੀ ਝੁੰਦਾ ਸਿਮਰਤ ਹੋਣ ਵਾਲਾ ਲੱਗਦਾ ਮੈਨੂੰ, ਸਿਮਰਤ ਝੁੰਦਾ ਘੋੜਾ ਬਾਈ ਜੀ, ਇਹ ਵੀ ਬਹੁਤ ਸੋਹਣਾ ਤੁਰਦਾ ਤੇ ਦੇਖਦੇ ਆ ਕੀ ਰੰਗ ਦਿਖਾਉਂਦਾ। ਨਿਹਾਲ ਤੋਰਨ ਗਿਆ ਵਾ, ਗੁਆਂਢੀ ਪਿੰਡ ਆ ਝੁੰਦਾ ਤੇ ਉਧਰੋਂ ਬਨਭੌਰਾ ਸਾਹਿਬ ਬੈਠੇ ਆ। ਸੋ ਵੀਰ ਜੀ ਸ਼ੀਰਾ ਬਨਭੌਰਾ ਵੀਰੋ, ਦੋਸਤਾਂ ਦੇ ਦੋਸਤਾਂ, ਬਜ਼ੁਰਗਾਂ ਦਾ ਸਤਿਕਾਰ ਕਰਨ ਵਾਲੇ ਬੰਦੇ ਆ, ਭਰਾਵਾਂ ਨੂੰ ਪਿਆਰ ਕਰਨ ਵਾਲੇ ਤੇ ਆਪਣੇ ਤੋਂ ਛੋਟਿਆਂ ਨੂੰ ਮੋਢੇ ਤੇ ਹੱਥ ਰੱਖਣ ਵਾਲੇ ਬੰਦੇ ਆ। ਬਹੁਤ ਧੰਨਵਾਦ। ਸੋ ਦੇਖਦੇ ਆ ਮੁਕਾਬਲਾ ਸਿਮਰਤ ਝੁੰਦਾ, ਬਾਈ ਪੰਮੀ ਸੈਨਪੁਰ, ਬਾਈ ਗੋਪੀ ਹੋਣਾ ਦਾ ਬਹੁਤ ਧੰਨਵਾਦ ਭੁਰਥਲਾ ਤੇ ਉਧਰੋਂ ਵੀ ਜਸਕਰਨ ਗੱਜਣ ਮਾਜਰਾ ਸਾਹਿਬ। ਸੋ ਸਰਦਾਰ ਕੁਲਦੀਪ ਸਿੰਘ ਜੀ ਗੱਜਣ ਮਾਜਰਾ ਸਾਹਿਬ, ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ ਐਮਐਲਏ ਸਾਹਿਬ, ਉਹਨਾਂ ਦੀ ਸਾਰੀ ਟੀਮ ਤੇ ਸਾਰਾ ਪਰਿਵਾਰ ਵੀਰੋ, ਜਿੱਥੇ ਵੀਰ ਸਨੀ ਹੋਣਾ ਦਾ ਵੱਡਾ ਪਿਆਰ ਆ, ਸਰਪੰਚ ਸਾਹਿਬ ਇੰਦਰਜੀਤ ਸਲਾਰ, ਜੱਸਾ ਵੀਰ ਸਲਾਰ।
ਸੋਨੀ ਆ ਗਿਆ। ਸੋਨੀ, ਬਹੁਤ ਧੰਨਵਾਦ। ਸੋਨੀ ਵੀਰ ਮਾਨਕ ਮਾਜਰੇ ਵਾਲਾ ਤੇ ਹੈਪੀ ਮਨਵੌਰੀ। ਮੈਨੂੰ ਲੱਗਦਾ ਵੀ ਕਿਤੇ ਕਬੂਤਰ ਛੱਡੇ ਹੋਣਗੇ। ਪ੍ਰੇਮ, ਸੋਨੀ ਆ ਗਿਆ। ਜਿੰਨੇ ਕਬੂਤਰ ਕਬੂਤਰੀਆਂ ਚਾਹੀਦੀਆਂ ਦੱਸ ਦੇ। ਪਰਸੋਂ ਮੇਰੇ ਕੋਲ ਇੱਕ ਅੜ ਗਈ ਸੀਗੀ। ਅੱਪ ਪ੍ਰੇਮ ਆ ਵੀਰੇ, ਇੱਕ ਮਿੰਟ ਸੋਨੀ ਰੁਕ ਜਾ, ਪ੍ਰੇਮ ਵੀ ਆ ਲੈਣ ਦੇ। ਹੋ ਜਾਓ, ਹੋ ਜਾਓ ਬਾਈ ਜੀ, ਤੁਸੀਂ ਵੀ ਕਰਾ ਲਓ। ਤੋਰ ਲਓ, ਤੋਰ ਲਓ ਤੁਸੀਂ ਤਾਂ। ਗੋਪੀ ਭੁਰਥਲਾ, ਕਬੱਡੀ ਵਾਲੇ, ਸ਼ਿਕਾਰੀ ਕੁੱਤੇ ਵਾਲੇ, ਬੈਲ ਗੱਡੀਆਂ ਵਾਲੇ, ਘੋੜਿਆਂ ਵਾਲੇ, ਸਾਰੇ ਬ੍ਰਾਂਡ ਇਕੱਠੇ ਹੋਏ ਖੜੇ ਆ। ਬ੍ਰਾਂਡ ਨੇ ਇਹ ਸਾਰੇ। ਕਿਤੇ ਗੱਲ ਪ੍ਰੇਮ ਝਨੇਰਾਂ ਦੀ ਗੁੱਟ ਤੋਂ, ਗੋਪੀ ਭੁਰਥਲੇ ਵਾਲਾ, ਸੋਨੀ ਮਾਨਕ ਮਾਜਰੇ ਵਾਲਾ, ਸਿਮਰਨ ਝੁੰਦਾ ਵਾਲਾ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਸੋਨੀ ਵੀਰਾ, ਸੋਨੀ ਵੀਰਾ, ਪ੍ਰੇਮ ਨੂੰ ਪਹਿਲਾਂ ਮਿਲ। ਪ੍ਰੇਮ, ਲੈ ਕਬੂਤਰ ਕੋਈ ਜਿਹੜੇ ਮਰਜ਼ੀ, ਚਾਹੇ ਸ਼ਿਕਾਰੀ ਕੁੱਤਾ ਲੈ ਲਾ, ਟਰੈਕਟਰ ਜਿੱਤੇ ਵਾਲਾ ਲੈ ਲਾ, ਮੋਟਰਸਾਈਕਲ ਜਿੱਤੇ ਵਾਲਾ ਲੈ ਲਾ, ਕਿਉਂਕਿ ਮਲੇਰਕੋਟਲੇ ਟਰੈਕਟਰ ਜਿੱਤਿਆ। ਚੱਲ ਬਈ ਬਾਬਾ ਜੀ, ਇਹ ਮਨੂ ਸੇਖੋਂ ਜੀ, ਦੇਖਦੇ ਆ ਕੀ ਰੰਗ ਦਿਖਾਉਂਦੇ ਆ। ਹਾਂਜੀ, ਕੋਈ ਰਹਿੰਦਾ ਤੇ ਫਿਰ ਆਪਾਂ ਦਰਾਏ ਵਾਲੇ ਵੀ ਬੁਲਾ ਲੈਂਦੇ ਆ ਫਿਰ ਤਾਂ। ਤੇ।